ਤਰਨ ਤਾਰਨ ਦੇ ਸਾਬਕਾ SSP ਰਵਜੋਤ ਕੌਰ ਗਰੇਵਾਲ ਦੀ ਸਸਪੈਂਸ਼ਨ ਤੋਂ ਬਾਅਦ ਅਕਾਲੀ ਦਲ, ਖਾਸ ਤੌਰ ਦੇ ਉੱਤੇ ਅਕਾਲੀ ਲੀਡਰ ਖੁਸ਼ ਨਜ਼ਰ ਆ ਰਹੇ ਨੇ। ਉਹ ਅਕਾਲੀ ਲੀਡਰ ਜਿਹੜੇ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਸਨ, ਉਹਨਾਂ ਨੇ ਇਸ ਗੱਲ ਦਾ ਸਵਾਗਤ ਕੀਤਾ ਹੈ। ਉਸੇ ਵਿੱਚ ਅਰਸ਼ਦੀਪ ਕਲੇਰ ਇਸ ਮਸਲੇ ਬਾਰੇ ਬੋਲਦੇ ਨਜ਼ਰ ਆਏ ਨੇ। ਅਰਸ਼ਦੀਪ ਕਲੇਰ ਨੇ ਬਹੁਤ ਗੰਭੀਰ ਇਲਜ਼ਾਮਾਂ ਦਾ ਜ਼ਿਕਰ ਕੀਤਾ। ਉਹਨਾਂ ਨੇ ਇੱਥੋਂ ਤੱਕ ਜ਼ਿਕਰ ਕੀਤਾ ਕਿ ਕੰਚਨਪ੍ਰੀਤ ਕੌਰ ਦਾ ਵੀ ਪਿੱਛਾ ਕੀਤਾ ਗਿਆ ਔਰ ਉਸ ਦੇ ਵਿੱਚ ਵੀ ਪੁਲਿਸ ਦਾ ਹੱਥ ਉਹਨਾਂ ਨੇ ਦੱਸਿਆ। ਇਸ ਤੋਂ ਇਲਾਵਾ ਹੋਰ ਬੜੇ ਮਸਲੇ, ਝੂਠੇ ਪਰਚਿਆਂ ਦੇ ਇਲਜ਼ਾਮ ਜਿਹੜੇ ਨੇ ਅਰਸ਼ਦੀਪ ਕਲੇਰ ਨੇ ਦੁਬਾਰਾ ਗਿਣਾਏ ਨੇ ਔਰ ਇਸ ਮਾਮਲੇ ਬਾਰੇ ਆਪਣਾ ਵਿਚਾਰ ਸਾਂਝਾ ਕੀਤਾ। ਕੀ ਬੋਲੇ ਨੇ ਅਰਸ਼ਦੀਪ ਕਲੇਰ, ਆਓ ਸੁਣਦੇ ਹਾਂ।
ਦੇਖੋ, ਅੱਜ ਚੋਣ ਕਮਿਸ਼ਨ ਨੇ ਸ਼੍ਰੋਮਣੀ ਅਕਾਲੀ ਦਲ ਦੀ ਸ਼ਿਕਾਇਤ ਤੇ ਐਕਸ਼ਨ ਲੈਂਦੇ ਤਰਨ ਤਾਰਨ ਦੇ ਜਿਹੜੇ ਐਸਐਸਪੀ ਹੈ ਡਾਕਟਰ ਰਵਜੋਤ ਕੌਰ ਗਰੇਵਾਲ, ਉਹਨਾਂ ਨੂੰ ਸਸਪੈਂਡ ਕਰ ਦਿੱਤਾ। ਤਰਨ ਤਾਰਨ ਦੇ ਜ਼ਮੀਨੀ ਹਾਲਾਤ ਹੀ ਇਹ ਸੀ। ਸ਼੍ਰੋਮਣੀ ਅਕਾਲੀ ਦਲ ਨੂੰ ਸ਼ਿਕਾਇਤ ਕਿਉਂ ਕਰਨੀ ਪਈ? ਕਿਉਂਕਿ ਚੋਣ ਤਾਂ ਉੱਥੇ ਲੜਨੀ ਸੀ aam admi party ਤੇ ਉਹਦੇ ਉਮੀਦਵਾਰ ਹਰਮੀਤ ਸੰਧੂ ਨੇ, ਪਰ ਮਨੀਸ਼ ਸਿਸੋਦੀਆ ਦੇ ਕਹਿਣ ਮੁਤਾਬਕ ਸਾਮ ਦਾਮ ਦੰਡ ਭੇਦ ਚੋਣ ਉੱਥੇ ਕੌਣ ਲੜ ਰਿਹਾ ਸੀ? punjab police ਤੇ ਮੋਹਰੀ ਹੋ ਕੇ ਡਾਕਟਰ ਰਵਜੋਤ ਕੌਰ ਗਰੇਵਾਲ। ਕਦੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਸਰਪੰਚਾਂ, ਕਾਉਂਸਲਰਾਂ ਤੇ ਝੂਠੇ ਪਰਚੇ ਪਾ ਕੇ ਉਹਨਾਂ ਨੂੰ ਘਰੋਂ ਚੱਕਿਆ ਜਾ ਰਿਹਾ ਸੀ। ਫਿਰ ਜਿਹੜੇ ਸਾਡੇ ਉਮੀਦਵਾਰ ਹੈ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ, ਉਹਨਾਂ ਦੀ ਬੇਟੀ ਕੰਚਨਪ੍ਰੀਤ ਦੀ ਪੁਲਿਸ ਵੱਲੋਂ ਰੈਕੀ ਕਰਵਾਈ ਜਾ ਰਹੀ ਹੈ, ਉਹ ਵੀ ਪ੍ਰਾਈਵੇਟ ਗੱਡੀ 'ਚ ਜਾਲੀ ਨੰਬਰ ਪਲੇਟਾਂ ਲਾ ਕੇ। ਔਰ ਫਿਰ ਜਿਹੜੀ ਪਹਿਲਾਂ ਸੱਤ ਇਕਵੰਜਾ ਹੁੰਦੀ ਸੀ, ਹੁਣ ਇੱਕ ਸੌ ਛੱਬੀ, ਇੱਕ ਸੌ ਉਣਾਸੀ ਦੇ ਬੀਐਨਐਸ ਦੇ ਅੰਦਰ ਨੋਟਿਸ ਦੇ ਕੇ ਜਿਹੜੇ ਮੋਹਤਬਰ ਸੀ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੂੰ ਕਦੇ ਐਸਡੀਐਮ ਦੇ ਦਫ਼ਤਰ ਸੱਦ ਲਓ, ਕਦੇ ਐਸਐਸਪੀ ਐਸਪੀਆਂ ਦੇ ਦਫ਼ਤਰ ਸੱਦ ਲਓ। ਸੋ ਇਹ ਸਾਰਾ ਕੁਝ ਤੱਥਾਂ ਸਮੇਤ ਅਸੀਂ ਚੋਣ ਕਮਿਸ਼ਨ ਨੂੰ ਦਿੱਤਾ। ਜਿਸ ਤਰੀਕੇ ਪਹਿਲਾਂ ਦੋ ਡੀਐਸਪੀ ਚੋਣ ਕਮਿਸ਼ਨ ਨੇ ਸਾਡੀ ਸ਼ਿਕਾਇਤ ਤੇ ਬਦਲੇ, ਕਿਉਂਕਿ ਸਬੂਤ ਸੀ ਹਰ ਇੱਕ ਗੱਲ ਦੇ, ਇਸੇ ਤਰੀਕੇ ਅੱਜ ਤਰਨ ਤਾਰਨ ਦੇ ਐਸਐਸਪੀ ਨੂੰ ਸਸਪੈਂਡ ਕੀਤਾ ਗਿਆ। ਮੈਂ ਇੱਕ ਵਾਰ ਫੇਰ ਜਿਹੜੇ ਉੱਥੇ ਅਫਸਰ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਅਫਸਰ ਹੈ ਉਹ ਸੰਵਿਧਾਨ ਦੇ ਨਾਲ ਬੰਨਿਆ। ਸੋ ਜਿਹੜਾ ਵੀ ਅਫਸਰ ਸੰਵਿਧਾਨ ਦੇ ਦਾਇਰੇ ਤੋਂ ਬਾਹਰ ਜਾ ਕੇ ਕੰਮ ਕਰੂਗਾ, ਸਾਡੇ ਵਰਕਰਾਂ ਨੂੰ ਝੂਠੇ ਪਰਚੇ ਪਾ ਕੇ ਤੰਗ ਪਰੇਸ਼ਾਨ ਕਰੂਗਾ, ਅਸੀਂ ਉਹਨੂੰ ਚਾਹੇ ਅਦਾਲਤ ਹੋਵੇ ਚਾਹੇ ਚੋਣ ਕਮਿਸ਼ਨ ਦਾ ਦਫ਼ਤਰ ਹੋਵੇ ਲੈ ਕੇ ਜਾਵਾਂਗੇ। ਇਹ ਜਿਹੜੀ ਚੋਣ ਹੈ ਇਹਨੂੰ ਅਮਨੋ ਅਮਾਨ ਨਾਲ ਕਰਾਉਣਾ ਇਹੀ ਅਫਸਰਸ਼ਾਹੀ ਦੀ ਜ਼ਿੰਮੇਵਾਰੀ ਹੈ। ਸਰਕਾਰ ਦੀ ਡਿਕਟੇਟਸ ਫੋਲੋ ਕਰਨਾ ਤੇ ਸਰਕਾਰ ਦੇ ਕਹੇ ਤੇ ਧੱਕਾ ਕਰਨਾ, ਕਿਉਂਕਿ ਸਰਕਾਰ ਤਾਂ ਚੋਣ ਹਾਰ ਰਹੀ ਹੈ, ਸਰਕਾਰ ਤਾਂ ਕਿਸੇ ਵੀ ਤਰੀਕੇ ਚੋਣ ਜਿੱਤਣਾ ਚਾਹੁੰਦੀ ਹੈ, ਪਰ ਅਫਸਰ ਉਹਦੀ ਡਿਊਟੀ, ਉਹਦਾ ਫਰਜ਼ ਹੈ ਸੰਵਿਧਾਨ ਦੀ ਬਹਾਲੀ, ਉਸੇ ਦਾਇਰੇ ਦੇ ਵਿੱਚ ਰਹਿ ਕੇ ਉਹ ਕੰਮ ਕਰੇ।